ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਵੀਰ ਜੀ, ਜਿਹੜੀ ਪਿੰਡ ਦੋਦੇਬਾਜੀ ਉੱਡ ਰਹੀ ਆ, ਜ਼ਿਲ੍ਹਾ ਤਰਨਤਾਰਨ। ਪਹਿਲੇ ਦਿਨ ਵੀਰ ਜੀ ਸੌ ਕਬੂਤਰ ਉੱਡਿਆ ਸੀ ਤੇ ਦੂਸਰੇ ਦਿਨ ਪੰਜੀਆਂ ਕਬੂਤਰਾਂ 'ਚ ਦੁੱਸਰ ਪਈ ਸੀ ਤੇ ਅਠਾਰਾਂ ਕਬੂਤਰਾਂ ਨੂੰ ਕੱਲ ਮੋਹਰਾ ਲੱਗ ਕੇ ਅਠਾਰਾਂ ਕਬੂਤਰ ਉੱਡੇ ਸੀ, ਜਿਨ੍ਹਾਂ ਦੇ ਵਿੱਚੋਂ ਚਾਰ ਕਬੂਤਰ ਰਹਿ ਗਏ ਆ ਤੇ ਤਿੰਨਾਂ ਨਾਮਾਂ 'ਚ ਬਾਜੀ ਆ ਤੇ ਚਾਰ ਕਬੂਤਰ ਅੱਜ ਤਿੱਸਰ ਵਾਲੇ ਦਿਨ ਉੱਡਣ ਲੱਗੇ ਆ ਪਿੰਡ ਦੋਦੇ। ਇਹਨਾਂ ਕਬੂਤਰਾਂ ਦੇ ਜਿਹੜੇ ਆਪਾਂ ਨਾਂ ਤੁਹਾਨੂੰ ਬੋਲ ਕੇ ਦੱਸਦੇ ਆ: ਮਾਵੀ ਨਿਹੰਗ, ਜੀਵਨ ਸਿੱਧਵਾਂ, ਗਰਵੇਲ ਕਲਸੀਆਂ, ਮਿੰਟੂ ਬੱਲ। ਤੇ ਸ਼ਾਮ ਸਾਢੇ ਛੇ ਦਾ ਟਾਈਮ ਹੋਵੇਗਾ ਤੇ ਤਿੰਨਾਂ ਨਾਮਾਂ 'ਚ ਭਾਜੀ ਪੈਸੇ ਆ, ਜੋ ਇਹਨਾਂ ਦੇ ਵਿੱਚ ਤਿੰਨਾਂ ਨਾਮਾਂ 'ਚ ਪੈਸੇ ਵੰਡ ਦਿੱਤੇ ਜਾਣਗੇ। ਆਹ ਸਾਰੇ ਭਰਾ ਜੰਟਾ ਸੈਦ ਮੁਹੰਮਦ ਆ, ਸਾਡੇ ਸਤਿਕਾਰਯੋਗ ਚਾਚਾ ਜੀ, ਗਰਵੇਲ ਕਲਸੀਆਂ, ਜੀਵਨ ਦੋਦੇ, ਹਰਮਿੰਦਰ ਦੋਦੇ, ਸੇਵਾ ਭਲਵਾਨ, ਮਹਾਂਵੀਰ ਬਾਜ ਆ ਸਾਡੇ ਭਾਜੀ ਹੋਣੀ।
ਚਲੋ ਛੱਡੋ, ਵੀਡੀਓ ਬਣ ਜਾਊਗੀ ਨਾਲ ਹੀ।
ਚਲੋ ਜੀ, ਛੱਡੋ ਬਾਈ ਜੀ।
ਛੱਡ ਦੋ, ਛੱਡ ਦੋ ਬਾਈ, ਨਾਲ ਹੀ ਵੀਡੀਓ ਬਣ ਜਾਊਗੀ।
ਆਹ ਚੜਦਾ ਖੁੱਡੇ ਉੱਤੇ ਚੜ ਜਾ ਬਣਾਉਣਾ।
ਹਾਂ, ਉੱਤੇ ਬਣਾ ਲਾ।
ਇੱਥੋਂ ਹੀ ਬਣ ਜਾਣੀ ਆ।
ਨਹੀਂ, ਉਹਦੀ ਗੱਲ ਕਰਦਾ ਉਹ ਉੱਤੋਂ ਬਣਾ ਲਾ।
ਤੇ ਕੋਈ ਨਾ ਕੋਈ ਨਹੀਂ, ਉੱਤੋਂ ਡਰਾ ਦਾਂਗੇ।
ਆ ਸਾਡੇ ਹੈਗੇ ਆ ਹਰਮਿੰਦਰ ਦੋਦੇ ਵਾਲਾ, ਕਮੇਟੀ ਮੈਂਬਰ, ਸੇਵਾ ਭਲਵਾਨ। ਲਓ ਜੀ, ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆ ਇੱਥੋਂ ਮਾੜਾ ਡਰਾ ਦੇ ਉੱਤੋਂ।
ਨਾ ਬਸ ਚੜ ਗਿਆ।
ਲਓ ਜੀ, ਚਾਰ ਕਬੂਤਰ ਉੱਡ ਗਏ ਜੀ ਤਿੱਸਰ ਵਾਲੇ ਦਿਨ, ਪਿੰਡ ਦੋਦੇ, ਤਰਨਤਾਰਨ ਜ਼ਿਲ੍ਹਾ।
ਹੈ ਉਹ ਕੱਲ।